ਸਾਲ ਦੋ ਹਜ਼ਾਰ ਛੱਬੀ ਆਪਣੀ ਸ਼ਾਨਦਾਰ ਦਸਤਕ ਦੇਣ ਲਈ ਤਿਆਰ ਹੈ। ਇਸ ਦੌਰਾਨ ਬਾਲੀਵੁੱਡ ਦੀ ਦੁਨੀਆ ਦੇ ਕਈ ਸੁਪਰਸਟਾਰਸ ਆਪਣੀਆਂ ਦਮਦਾਰ ਫਿਲਮਾਂ ਦੇ ਨਾਲ ਬਾਕਸ ਆਫਿਸ ਤੇ ਆਪਣੀ ਦਸਤਕ ਦੇਣ ਵਾਲੇ ਨੇ। ਹਿੰਦੀ ਸਿਨੇਮਾ ਦੀ ਇੱਕ ਹਿੱਟ ਫਿਲਮ ਹੁਣ ਫਰੈਂਚਾਈਜ਼ੀ ਬਣ ਕੇ ਬਾਲੀਵੁੱਡ ਨੂੰ ਟੱਕਰ ਦੇਣ ਵਾਲੀ ਹੈ ਤੇ ਫਿਲਮ ਕੋਈ ਹੋਰ ਨਹੀਂ ਬਲਕਿ border ਦੋ ਹੈ। ਉੱਨੀ ਸੌ ਸਤਾਨਵੇਂ ਵਿੱਚ ਰਿਲੀਜ਼ ਹੋਈ ਜੇਪੀ ਦੱਤਾ ਦੀ ਫਿਲਮ border ਨੇ ਦਰਸ਼ਕਾਂ ਨੂੰ ਇੰਨਾ ਦੀਵਾਨਾ ਬਣਾ ਦਿੱਤਾ ਸੀ ਕਿ ਹੁਣ ਇਸ ਫਿਲਮ ਦਾ ਸੀਕੁਅਲ ਅਠਾਈ ਸਾਲ ਦੇ ਬਾਅਦ ਦੁਬਾਰਾ ਵਾਪਸੀ ਕਰ ਰਿਹਾ ਹੈ। ਜਦੋਂ ਤੋਂ ਇਸ ਫਿਲਮ ਦੇ ਸੀਕੁਅਲ ਦਾ ਅਨਾਉਂਸਮੈਂਟ ਹੋਇਆ ਹੈ, ਫੈਨਸ ਇਸ ਫਿਲਮ ਨੂੰ ਦੇਖਣ ਲਈ ਕਾਫੀ ਜ਼ਿਆਦਾ ਉਤਸ਼ਾਹਿਤ ਨੇ ਤੇ ਹੁਣ ਜਲਦੀ ਇਸ ਫਿਲਮ ਦਾ ਇੰਤਜ਼ਾਰ ਖਤਮ ਹੋਣ ਵਾਲਾ ਹੈ। ਅਨੁਰਾਗ ਸਿੰਘ ਦੁਆਰਾ ਨਿਰਦੇਸ਼ਿਤ ਫਿਲਮ border ਦੋ ਵਿੱਚ ਸਨੀ ਦਿਓਲ ਦੇ ਨਾਲ ਤਿੰਨ ਨਵੇਂ ਸਿਤਾਰੇ ਨਜ਼ਰ ਆਉਣ ਵਾਲੇ ਨੇ, ਜੋ ਕਿ ਵਰੁਣ ਧਵਨ, ਅਹਾਨ ਸ਼ੈਟੀ ਤੇ ਦਿਲਜੀਤ ਦੋਸਾਂਝ ਨੇ। ਜੇਪੀ ਦੱਤਾ, ਭੂਸ਼ਣ ਕੁਮਾਰ ਤੇ ਨਿਧੀ ਦੱਤਾ ਦੁਆਰਾ ਪ੍ਰੋਡਿਊਸ ਫਿਲਮ border ਦੋ ਭਾਰਤੀ ਸਿਨੇਮਾ ਦੀ ਸਭ ਤੋਂ ਵੱਡੀ ਵਾਰ ਫਿਲਮ ਦੱਸੀ ਜਾ ਰਹੀ ਹੈ। ਇਸ ਫਿਲਮ ਦੇ ਨਾਲ ਉੱਨੀ ਸੌ ਇਕਹੱਤਰ ਦੇ ਭਾਰਤ-ਪਾਕ ਯੁੱਧ ਦੇ ਦੌਰਾਨ ਅਦੁੱਤੀ ਹਿੰਮਤ ਦਿਖਾਉਣ ਵਾਲੇ ਪਰਮਵੀਰ ਚੱਕਰ ਵਿਜੇਤਾ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਦੇ ਜੀਵਨ ਨੂੰ ਜਲਦੀ ਸਿਨੇਮਾ ਘਰਾਂ ਵਿੱਚ ਵੱਡੇ ਪਰਦੇ ਤੇ ਦਿਖਾਇਆ ਜਾਵੇਗਾ। ਫਿਲਮ border ਦੋ ਦੀ ਕਹਾਣੀ ਵਿੱਚ ਇੰਡੀਅਨ ਏਅਰ ਫੋਰਸ ਦੇ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਦੀ ਬਹਾਦਰੀ ਦੀ ਕਹਾਣੀ ਵੀ ਦਿਖਾਈ ਜਾਵੇਗੀ ਤੇ ਇਸ ਫਿਲਮ ਵਿੱਚ ਉਹਨਾਂ ਦਾ ਕਿਰਦਾਰ ਦਿਲਜੀਤ ਦੋਸਾਂਝ ਨਿਭਾਉਣਗੇ। ਫਿਲਮ border ਦੋ ਦਾ ਟੀਜ਼ਰ ਰਿਲੀਜ਼ ਹੋ ਚੁੱਕਾ ਹੈ ਤੇ ਇਸ ਵਿੱਚ ਦਿਲਜੀਤ ਦੋਸਾਂਝ ਦੇ ਰੂਪ ਵਿੱਚ ਪਰਮਵੀਰ ਚੱਕਰ ਵਿਜੇਤਾ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਦੇ ਜੀਵਨ ਦੀ ਇੱਕ ਝਲਕ ਵੀ ਸਾਨੂੰ ਵੇਖਣ ਨੂੰ ਮਿਲੇਗੀ। ਟੀਜ਼ਰ ਲਾਂਚ ਦੇ ਬਾਅਦ ਦਿਲਜੀਤ ਦੋਸਾਂਝ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਫਿਲਮ ਦੀਆਂ ਕੁਝ ਤਸਵੀਰਾਂ ਨੂੰ ਸਾਂਝਾ ਕੀਤਾ ਹੈ, ਜਿਸ ਵਿੱਚ ਉਹ ਫਲਾਈਂਗ ਆਫੀਸਰ ਦੀ ਵਰਦੀ ਵਿੱਚ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਫਿਲਮ border ਦੋ ਤੇਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਸਕਰੀਨ ਤੇ ਰਿਲੀਜ਼ ਹੋਵੇਗੀ। ਇਸ ਫਿਲਮ ਦੇ ਜ਼ਰੀਏ ਲੋਕਾਂ ਨੂੰ ਦੇਸ਼ ਦੇ ਬਹਾਦਰ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਦੀ ਬਹਾਦਰੀ ਦੀ ਕਹਾਣੀ ਨੂੰ ਨੇੜੇ ਤੋਂ ਜਾਣਨ ਦਾ ਮੌਕਾ ਮਿਲੇਗਾ। ਲੁਧਿਆਣਾ ਜ਼ਿਲ੍ਹੇ ਦੇ ਈਸੇਵਾਲ ਪਿੰਡ ਵਿੱਚ ਜਨਮੇ ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਭਾਰਤ-ਪਾਕ ਯੁੱਧ ਦੇ ਦੌਰਾਨ ਸ਼੍ਰੀਨਗਰ ਹਵਾਈ ਅੱਡੇ ਤੇ ਇੱਕ ਜੀਨੈਟ ਪਾਇਲਟ ਸਨ। ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਪਾਕਿਸਤਾਨ ਦੇ ਛੇ ਦੁਸ਼ਮਣ ਜੰਗੀ ਜਹਾਜ਼ਾਂ ਨੇ ਸ਼੍ਰੀਨਗਰ ਹਵਾਈ ਅੱਡੇ ਤੇ ਹਮਲਾ ਕੀਤਾ ਤਾਂ ਨਿਰਮਲਜੀਤ ਸਿੰਘ ਸੇਖੋਂ ਨੇ ਆਪਣੇ ਜਹਾਜ਼ ਨੂੰ ਉਡਾਉਂਦੇ ਹੋਏ ਬਹਾਦਰੀ ਦੇ ਨਾਲ ਦੁਸ਼ਮਣਾਂ ਦਾ ਸਾਹਮਣਾ ਕੀਤਾ ਤੇ ਉਹਨਾਂ ਨੂੰ ਖਦੇੜਦੇ ਹੋਏ ਸ਼ਹੀਦ ਹੋ ਗਏ। ਉਹਨਾਂ ਨੇ ਦੁਸ਼ਮਣ ਦੇ ਦੋ ਜਹਾਜ਼ਾਂ ਨੂੰ ਤਬਾਹ ਕਰਕੇ ਭਾਰਤ ਦੀ ਏਕਤਾ ਤੇ ਅਖੰਡਤਾ ਨੂੰ ਬਣਾਈ ਰੱਖਣ ਤੇ ਦੇਸ਼ ਦੀ ਰੱਖਿਆ ਕਰਕੇ ਬਹਾਦਰੀ ਦੀ ਮਿਸਾਲ ਕਾਇਮ ਕੀਤੀ। ਦਿਲਜੀਤ ਦੋਸਾਂਝ ਇੱਕ ਗਲੋਬਲ ਸਟਾਰ ਬਣ ਚੁੱਕੇ ਨੇ ਤੇ ਹਰ ਪਾਸੇ ਹਰ ਥਾਂ ਤੇ ਉਹਨਾਂ ਦੇ ਨਾਮ ਦਾ ਸਿੱਕਾ ਚੱਲਦਾ ਹੈ। ਚਮਕੀਲਾ ਦੀ ਜ਼ਬਰਦਸਤ ਸਕਸੈਸ ਦੇ ਬਾਅਦ ਦਿਲਜੀਤ ਦੋਸਾਂਝ ਹੁਣ ਇੱਕ ਹੋਰ ਹਿੱਟ ਫਿਲਮ ਦੇ ਅਗਲੇ ਪਾਰਟ ਦਾ ਹਿੱਸਾ ਬਣ ਕੇ ਬਾਕਸ ਆਫਿਸ ਤੇ ਦਸਤਕ ਦੇਣ ਲਈ ਤਿਆਰ ਨੇ। ਹਾਲਾਂਕਿ ਸਰਦਾਰ ਜੀ ਥ੍ਰੀ ਦੀ ਕੰਟਰੋਵਰਸੀ ਦੇ ਬਾਅਦ ਫਿਲਮ border ਦੋ ਨੂੰ ਲੈ ਕੇ ਵੀ ਥੋੜੀ ਕੰਟਰੋਵਰਸੀ ਹੋਈ ਸੀ, ਪਰ ਮੇਕਰਸ ਨੇ ਪਹਿਲਾਂ ਹੀ ਮਾਮਲੇ ਨੂੰ ਸੁਲਝਾ ਲਿਆ। ਰਿਪੋਰਟਸ ਦੇ ਮੁਤਾਬਿਕ ਦਿਲਜੀਤ ਦੋਸਾਂਝ ਨੂੰ ਇਸ ਫਿਲਮ ਦੇ ਲਈ ਚਾਰ ਤੋਂ ਪੰਜ ਕਰੋੜ ਰੁਪਏ ਦੀ ਫੀਸ ਦਿੱਤੀ ਗਈ ਹੈ। ਦਿਲਜੀਤ ਦੋਸਾਂਝ ਨੇ ਇੰਸਟਾਗ੍ਰਾਮ ਤੇ ਫਿਲਮ ਦਾ ਆਪਣਾ ਪਹਿਲਾ ਲੁੱਕ ਪੋਸਟਰ ਵੀ ਸਾਂਝਾ ਕੀਤਾ ਸੀ ਤੇ ਇਸ ਦੇ ਨਾਲ ਉਹਨਾਂ ਨੇ ਕੈਪਸ਼ਨ ਵਿੱਚ ਲਿਖਿਆ ਸੀ, ਗੁਰੂ ਦੇ ਬਾਜ ਇਸ ਦੇਸ਼ ਦੇ ਆਸਮਾਨ ਦੀ ਰਾਖੀ ਕਰਦੇ ਨੇ। ਦਿਲਜੀਤ ਦੋਸਾਂਝ border ਦੋ ਤੋਂ ਆਪਣੇ ਪਹਿਲੇ ਲੁੱਕ ਦੇ ਨਾਲ ਫੈਨਸ ਦਾ ਦਿਲ ਆਲਰੇਡੀ ਜਿੱਤ ਚੁੱਕੇ ਨੇ। ਹੁਣ ਤਾਂ ਫੈਨਸ ਨੂੰ ਇੰਤਜ਼ਾਰ ਹੈ ਉਹਨਾਂ ਨੂੰ ਨਿਰਮਲਜੀਤ ਸਿੰਘ ਸੇਖੋਂ ਦੇ ਕਿਰਦਾਰ ਵਿੱਚ ਦੇਖਣ ਦਾ।